ਦੂਸਰੀ ਚਿੱਠੀ। ਮੇਰੇ ਸਤਿਕਾਰਯੋਗ ਬਾਬਾ ਜੀ, ਯੋਗ ਮਨੋਹਰ ਸਿੰਘ ਜੀ, ਸਤ ਕਰਤਾਰ ਪੁੱਜੇ ਜੀ, ਅਸੀਂ ਸਭ ਆਪ ਜੀ ਦੇ ਦਰਸ਼ਨਾਂ ਲਈ ਵਿਆਕੁਲ ਹਾਂ। ਕਿਰਪਾ ਕਰਕੇ ਭਾਈ ਮਰਦਾਨਾ ਸਣੇ ਇੱਕ ਉਦਾਸੀ ਦਿੱਲੀ ਦੀ ਆਰੰਭ ਕਰੋ, ਪਰ ਇਹ ਖਿਆਲ ਰੱਖਣਾ ਕਿ ਇਹ ਉਹ ਦਿੱਲੀ ਨਹੀਂ ਜਿਹੜੀ ਤੁਸਾਂ ਵੇਖੀ ਸੀ। ਉਦੋਂ ਮੁਗਲਾਂ ਦਾ ਰਾਜ ਸੀ, ਸਾਧ ਫਕੀਰਾਂ ਦੇ ਰਾਤ ਕੱਟਣ ਨੂੰ ਥਾਂ ਨਹੀਂ ਸੀ ਹੁੰਦੀ। ਅਜੇ ਤੁਹਾਡੀ ਸਿੱਖੀ ਵੀ ਪ੍ਰਚਲਿਤ ਨਹੀਂ ਸੀ ਹੋਈ, ਤਾਂਹੀਓਂ ਨਾ ਗੁਰਦੁਆਰੇ ਸਨ ਨਾ ਲੰਗਰ, ਪਰ ਲੋਕਾਂ ਦੀ ਤੁਹਾਡੇ ਲਈ ਅਪਾਰ ਸ਼ਰਧਾ ਸੀ। ਤੁਸੀਂ ਕਿਰਤ ਕਰਨਾ, ਵੰਡ ਛਕਣਾ ਤੇ ਧਰਮਸ਼ਾਲਾ ਬਣਾਉਣ ਦਾ ਉਪਦੇਸ਼ ਦੇ ਕੇ ਅੱਗੇ ਚਲੇ ਗਏ। ਹੁਣ ਆ ਕੇ ਤੱਕੋ, ਧਰਮਸ਼ਾਲਾ ਦੀ ਥਾਂ ਵੱਡੇ ਵੱਡੇ ਸੋਨਮਈ ਕਲਸਾਂ ਵਾਲੇ ਗੁਰਦੁਆਰੇ ਹਨ। ਕਥਾ ਕੀਰਤਨ ਰੋਜ਼ ਹੁੰਦੇ ਹਨ ਤੇ ਜਦੋਂ ਜੀ ਕਰੇ ਗੁਰਦੁਆਰਿਆਂ ਵਿੱਚ ਹੀ ਕੁਸ਼ਤੀਆਂ ਦਾ ਪ੍ਰੋਗਰਾਮ ਵੀ ਸ਼ਾਮਲ ਕਰ ਲਿਆ ਜਾਂਦਾ ਹੈ। ਪਤਾ ਨਹੀਂ ਤੁਸਾਂ ਮੁਫਤ ਕੀਰਤਨ ਕਰਨ ਦੀ ਪਿਰਤ ਕਿਉਂ ਸ਼ੁਰੂ ਕੀਤੀ। ਤੁਹਾਨੂੰ ਤੇ ਆਪਣੇ ਸੁੱਖ ਨਾਲ ਵੈਰ ਸੀ। ਰੱਬੀ ਪ੍ਰਚਾਰ ਲਈ ਥਾਂ ਥਾਂ ਪੁੱਜਣ ਦੇ ਪੈਦਲ ਕਸ਼ਟ ਝੱਲਦੇ ਰਹੇ। ਹੁਣ ਤਾਂ ਤੁਹਾਡੇ ਪੁਜਾਰੀਆਂ ਪਾਸ ਵੀ ਨਵੀਆਂ ਨਕੋਰ ਕਾਰਾਂ ਹਨ। ਉਹਨਾਂ ਵਿੱਚ ਪੈਟਰੋਲ ਵੀ ਪੱਲਿਓਂ ਨਹੀਂ ਪਵਾਉਣਾ ਪੈਂਦਾ ਕਿ ਗੁਰੂ ਦੀ ਗੋਲਕ ਜੋ ਮੌਜੂਦ ਹੈ। ਨਾਲੇ ਇਸ ਮੁਫਤ ਕੀਰਤਨ ਕਰਨ ਦਾ ਪਤਾ ਨਹੀਂ ਤੁਹਾਨੂੰ ਕੀ ਆਨੰਦ ਮਿਲਦਾ ਸੀ। ਆ ਕੇ ਤੱਕੋ, ਕੀਰਤਨ ਕਰਨ ਦਾ ਆਨੰਦ ਤਾਂ ਹੁਣ ਹੈ। ਮਾਇਆ ਦੇ ਅੰਬਾਰ ਲੱਗ ਜਾਂਦੇ ਹਨ। ਚੰਗੇ ਕੀਰਤਨ ਦੀ ਪਰਖ ਅੱਜ ਕੱਲ੍ਹ ਵੱਧ ਤੋਂ ਵੱਧ ਮਾਇਆ ਤੋਂ ਕੀਤੀ ਜਾਂਦੀ ਹੈ। ਪਰ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ ਕਿ ਆਪਣੇ ਕੀਰਤਨ ਦਾ ਟੇਪ ਨਾ ਕਿਸੇ ਨੂੰ ਕਰਨ ਦੇਣਾ ਜੀ, ਕਿ ਚੰਗਾ ਰਾਗੀ ਸਦੀਣ ਲਈ ਇਹ ਪਹਿਲੀ ਸ਼ਰਤ ਹੈ। ਤੁਸਾਂ ਤਾਂ ਭਾਵਨਾ ਨਾਲ ਜਾਂ ਨਾਂ ਵਜੋਂ ਆਪਣੇ ਆਪ ਨੂੰ ਨਿਰੰਕਾਰੀ ਅਖਵਾਇਆ ਸੀ, ਪਰ ਅੱਜ ਨਿਰੰਕਾਰੀ ਹੋਣ ਦਾ ਵੀ ਫੈਸ਼ਨ ਚੱਲ ਪਿਆ ਹੈ। ਇਹ ਪਤਾ ਨਹੀਂ ਤੁਸੀਂ ਪਹਿਲੇ ਨਿਰੰਕਾਰੀ ਹੋਣ ਦਾ ਕਿਵੇਂ ਕੋਈ ਸਬੂਤ ਦੇ ਸਕੋਗੇ, ਕਿਉਂਕਿ ਇਹ ਨਾਂ ਤੇ ਹੁਣ ਹੋਰ ਕਿਸੇ ਨੇ ਰਜਿਸਟਰ ਕਰਵਾ ਲਿਆ ਹੈ। ਛੱਡੋ ਪਰੇ, ਤੁਹਾਨੂੰ ਮਾਇਆ ਦੀ ਲੋੜ ਵੀ ਕੀ ਹੈ। ਪਰ ਇੱਕ ਡਰ ਹੈ ਕਿ ਭਾਈ ਮਰਦਾਨੇ ਨੂੰ ਕੋਈ ਨਿਰੰਕਾਰੀ ਨਾ ਭਰਮਾ ਲਵੇ। ਅਤੇ ਹੁਣ ਤਾਂ ਗੁਰੂ ਵੀ ਵੋਟਾਂ ਨਾਲ ਚੁਣੇ ਜਾਂਦੇ ਹਨ। ਇਹਨਾਂ ਆਪ ਹੁਦਰੇ ਗੁਰੂਆਂ ਨੂੰ ਸੋਨੇ ਚਾਂਦੀ ਨਾਲ ਤੋਲਿਆ ਵੀ ਜਾਂਦਾ ਹੈ। ਗੁਰਦੁਆਰਿਆਂ ਵਿੱਚ ਮਾਇਆ ਦੀ ਬਹੁਲਤਾ ਤੋਂ ਯਾਦ ਆਇਆ ਕਿ ਮਥੁਰਾ ਦੇ ਇੱਕ ਮੰਦਰ ਵਿੱਚ ਦਰਸ਼ਨ ਕਰਨ ਗਏ ਇੱਕ ਸਰਦਾਰ ਜੀ ਨੇ ਚੜ੍ਹਾਵੇ ਤੋਂ ਪ੍ਰਭਾਵਿਤ ਹੋ ਕੇ ਪੁਜਾਰੀ ਤੋਂ ਪੁੱਛਿਆ ਕਿ ਇਤਨੇ ਚੜ੍ਹਾਵੇ ਨੂੰ ਤੁਸੀਂ ਲੋਕ ਕਿਵੇਂ ਵੰਡਦੇ ਹੋ? ਤਾਂ ਪੁਜਾਰੀ ਨੇ ਕਿਹਾ ਕਿ ਜ਼ਮੀਨ ਉੱਪਰ ਇੱਕ ਚੱਕਰ ਬਣਾਕਰ ਹਮ ਯੇ ਮਾਇਆ ਉੱਪਰ ਉਛਾਲਤੇ ਹੈਂ। ਜੋ ਰਕਮ ਚੱਕਰ ਕੇ ਅੰਦਰ ਗਿਰੇ ਵੋ ਭਗਵਾਨ ਜੀ ਕਾ ਹਿੱਸਾ ਔਰ ਜੋ ਬਾਹਰ ਗਿਰੇ ਵੋ ਹਮ ਲੋਗ ਆਪਸ ਮੇਂ ਬਾਂਟ ਲੇਤੇ ਹੈਂ।
ਅਤੇ ਫਿਰ ਪੁਜਾਰੀ ਜੀ ਦੇ ਪੁੱਛਣ ਤੇ ਕਿ ਗੁਰਦੁਆਰਿਆਂ ਵਿੱਚ ਕਿਵੇਂ ਹੁੰਦਾ ਹੈ, ਤਾਂ ਸਰਦਾਰ ਜੀ ਨੇ ਕਿਹਾ ਕਿ ਵੱਡੇ ਇਤਿਹਾਸਕ ਗੁਰਦੁਆਰਿਆਂ ਦੀ ਸੂਹ ਤਾਂ ਬਾਹਰ ਨਿਕਲਦੀ ਹੀ ਨਹੀਂ, ਪਰ ਜਿੱਥੋਂ ਤੱਕ ਮੈਨੂੰ ਪਤਾ ਹੈ, ਚੜ੍ਹਾਵੇ ਦੀ ਸਾਰੀ ਮਾਇਆ ਉੱਪਰ ਉਛਾਲੀ ਜਾਂਦੀ ਹੈ। ਜੋ ਉੱਪਰ ਰਹਿ ਜਾਵੇ ਉਹ ਸਤਿਗੁਰੂ ਜੀ ਦੇ ਲੇਖੇ ਅਤੇ ਜੋ ਹੇਠਾਂ ਡਿੱਗ ਪਵੇ ਉਹ ਸਾਡਾ ਆਪਣਾ ਕੜਾਹ ਪ੍ਰਸ਼ਾਦ ਸਮਝੋ। ਤਾਂ ਦੋਵੇਂ ਜਣੇ ਖੂਬ ਹੱਸੇ। ਜਦੋਂ ਤੁਹਾਡਾ ਆਉਣ ਦਾ ਪ੍ਰੋਗਰਾਮ ਹੋਵੇ ਤਾਂ ਹਫ਼ਤਾ ਭਰ ਪਹਿਲਾਂ ਦੱਸ ਭੇਜਣਾ ਜੀ। ਕਿਸੇ ਅਖ਼ਬਾਰ ਵਿੱਚ ਪਹਿਲਾਂ ਛਪਵਾ ਦੇਣ ਨਾਲ ਵੱਡੇ ਲੋਕਾਂ ਦਾ ਸਵਾਗਤ ਬੜਾ ਵਧੀਆ ਹੁੰਦਾ ਹੈ। ਹਾਂ, ਇੱਕ ਗੱਲ ਮੈਂ ਭੁੱਲ ਗਿਆ ਹਾਂ ਕਿ ਤੁਸੀਂ ਕਿਹੜੇ ਦਲ ਦੇ ਸੱਦੇ ਤੇ ਦਿੱਲੀ ਆਓਗੇ? ਇੱਥੇ ਇੱਕ ਧੜੇ ਦੇ ਆਗੂ ਨੂੰ ਦੂਜੇ ਧੜੇ ਵਾਲੇ ਆਪਣਾ ਦੁਸ਼ਮਣ ਜਾਣਦੇ ਹਨ। ਹੁਣ ਗੱਲ ਵੱਖ-ਵੱਖ ਦਲਾਂ ਤੱਕ ਹੀ ਨਹੀਂ ਨਿਬੜਦੀ, ਹੁਣ ਤੁਹਾਡੇ ਸਿੱਖ ਭਾਪਿਆਂ ਅਤੇ ਜੱਟਾਂ ਦੇ ਸਿਰ ਕੱਢ ਧੜਿਆਂ ਵਿੱਚ ਵੰਡੇ ਮਿਲਦੇ ਹਨ। ਇਸ ਗੱਲੇ ਹੱਥਾਪਾਈ ਵੀ ਸ਼ੁਰੂ ਹੋ ਜਾਂਦੀ ਹੈ ਅਤੇ ਇਸ ਧੀਂਗਾ ਮੁਸ਼ਤੀ ਵਿੱਚ ਸਿੱਖ ਤਾਂ ਚੌਰੀਆਂ ਅਤੇ ਰਬਾਬਾਂ ਦਾ ਲਿਹਾਜ਼ ਵੀ ਭੁੱਲ ਜਾਂਦੇ ਹਨ। ਦਿੱਲੀ ਆਉਣ ਲਈ ਤੁਹਾਨੂੰ ਬੇਨਤੀ ਕਰਦਿਆਂ ਮੈਨੂੰ ਦਿਲੋਂ ਡਰ ਲੱਗ ਰਿਹਾ ਹੈ। ਮੈਂ ਅਗਲੀ ਚਿੱਠੀ ਵਿੱਚ ਹੋਰ ਹਾਲ ਲਿਖਾਂਗਾ। ਭਾਈ ਬਾਲਾ ਜੀ ਨੂੰ ਤੇ ਭਾਈ ਮਰਦਾਨਾ ਜੀ ਨੂੰ ਮੇਰੀ ਸਤਿ ਕਰਤਾਰ। ਸਾਰਿਆਂ ਵੱਲੋਂ ਮੱਥਾ ਟੇਕਿਆ ਪ੍ਰਵਾਨ ਕਰਨਾ ਜੀ।